ਤਿੰਨ ਸੌ ਪੈਂਹਠ ਦਿਨਾਂ ਵਿੱਚ ਸਿਰਫ ਇੱਕ ਦਿਨ ਦੇਸ਼ ਦੇ ਝੰਡੇ ਨੂੰ ਫੁੱਲ ਚੜ੍ਹਾ ਦੇਣਾ, ਸਟੇਟਸਾਂ ਦੇ ਵਿੱਚ ਆਜ਼ਾਦੀ ਦੇ ਬਿਹਤਰੀਨ ਗੀਤ ਲਗਾ ਦੇਣਾ, ਕੀ ਇਹ ਆਜ਼ਾਦੀ ਦਾ ਅਸਲੀ ਮਹੱਤਵ ਹੈ? ਇਹਨੂੰ ਆਜ਼ਾਦੀ ਨਹੀਂ ਕਹਿੰਦੇ। ਆਮ ਲੋਕ ਤਾਂ ਆਜ਼ਾਦ ਹੋਏ ਹੀ ਨਹੀਂ ਕਦੇ। ਮਜ਼ਦੂਰ ਵਰਗ ਅੱਜ ਵੀ ਗੁਲਾਮ ਹੈ, ਔਰਤ ਰਸਮਾਂ ਦੇ ਨਾਮ 'ਤੇ ਅੱਜ ਵੀ ਗੁਲਾਮ ਹੈ, ਘੱਟ ਗਿਣਤੀ ਦੇ ਧਰਮ ਜਾਤ ਦੇ ਲੋਕ ਅੱਜ ਵੀ ਗੁਲਾਮ ਨੇ। ਆਜ਼ਾਦ ਕੌਣ ਹੋਇਆ ਹੈ? ਕਾਰਪੋਰੇਸ਼ਨ ਘਰਾਣੇ ਆਜ਼ਾਦ ਨੇ, ਜਿਨ੍ਹਾਂ ਕੋਲ ਪੈਸਾ ਹੈ, ਸਿਆਸੀ ਪਾਵਰਾਂ ਨੇ, ਸਰਕਾਰੀ ਉੱਚੇ ਅਹੁਦੇ ਨੇ, ਉਹ ਲੋਕ ਆਜ਼ਾਦ ਨੇ, ਆਮ ਲੋਕ ਆਜ਼ਾਦ ਨਹੀਂ ਹੋਏ। ਫਿਰ ਇਹ ਕਿਸ ਗੱਲ ਦੀ ਖੁਸ਼ੀ ਮਨਾ ਰਹੇ ਨੇ? ਆਓ ਮਸਲਿਆਂ ਨੂੰ ਬੈਠ ਕੇ ਵਿਚਾਰੀਏ, ਦੇਸ਼ ਕਿਸ ਪਾਸੇ ਵੱਲ ਨੂੰ ਜਾ ਰਿਹਾ ਹੈ, ਥੋੜ੍ਹਾ ਸੋਚੀਏ ਤੇ ਸਮਝੀਏ। ਕੁਝ ਚੰਦ ਚਿਹਰਿਆਂ ਨੂੰ ਦੇਸ਼ ਦੀ ਆਜ਼ਾਦੀ ਦਾ ਸਿੰਬਲ ਮੰਨ ਲੈਣਾ ਤੇ ਉਹ ਜਿਨ੍ਹਾਂ ਦੀ ਬੋਡੀ ਦੀ ਆਇਡੈਂਟੀ ਵੀ ਨਹੀਂ ਹੋਈ, ਤਸੀਹੇ ਝੱਲਦਿਆਂ ਉਹਨਾਂ ਦੇਸ਼ ਦੇ ਘੁਲਾਟੀਆਂ ਨੂੰ ਗੁੰਮਨਾਮ ਕਰ ਦੇਣਾ, ਇਹ ਵੀ ਇੱਕ ਕਿਸਮ ਦਾ ਆਜ਼ਾਦੀ ਦੇ ਨਾਂ 'ਤੇ ਖਿਲਵਾੜ ਹੀ ਹੈ। ਸੱਚ ਨੂੰ ਪਛਾਣੀਏ, ਆਜ਼ਾਦੀ ਦਾ ਅਸਲੀ ਮਹੱਤਵ ਜਾਣੀਏ, ਕਿਤੇ ਦੇਸ਼ ਦੀ ਆਜ਼ਾਦੀ ਸਿਰਫ ਇੱਕ ਸੋਸ਼ਲ ਸਾਈਟਾਂ ਉੱਤੇ ਹੈਸ਼ਟੈਗ ਨਾ ਬਣ ਕੇ ਰਹਿ ਜਾਵੇ। ਆਪਣੇ ਆਪਣੇ ਕਿੱਤਿਆਂ ਵਿੱਚ ਰਹਿੰਦੇ ਹੋਏ ਜੋ ਜੋ ਵੀ ਸਾਡਾ ਯੋਗਦਾਨ ਬਣਦਾ ਹੈ, ਦੇਸ਼ ਨੂੰ ਬਿਹਤਰੀਨ ਬਣਾਉਣ ਵਿੱਚ ਪਾਈਏ। ਸਾਡੇ ਵੱਲੋਂ ਕੀਤਾ ਗਿਆ ਹੀ ਫਰਜ਼ ਅਦਾ ਸਾਡੇ ਦੇਸ਼ ਪ੍ਰਤੀ ਸਾਨੂੰ ਇੱਕ ਜ਼ਿੰਮੇਵਾਰ ਨਾਗਰਿਕ ਬਣਾਏਗਾ। ਆਪਣਾ ਫਰਜ਼ ਪਛਾਣੀਏ, ਆਪਣੇ ਹੱਕ ਨੂੰ ਜਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੰਦ ਵਾਸੀਓ, ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਚੋਂ ਨਾ ਭੁਲਾ ਜਾਣਾ।